ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ ਦੇ ਵਿੱਚ ਇੱਕ ਨੁਕਤਾ ਹੀ ਤੁਹਾਡੇ ਨਾਲ ਸਾਂਝਾ ਕਰਨਾ, ਕਿਉਂਕਿ ਆਪਾਂ ਨਾਲ ਨਾਲ ਜਾਣਕਾਰੀਆਂ ਪਾਉਂਦੇ ਰਹਾਂਗੇ। ਹਜੇ ਜਿਹੜਾ ਪਿਛਲੇ ਦਿਨੀ ਮੌਸਮ ਖਰਾਬ ਹੋਇਆ, ਉਸ ਤੋਂ ਬਾਅਦ ਕਿਸਾਨ ਵੀਰ ਹੁਣ ਚੇਪੇ ਦੀ ਜਾਂ ਹੋਰ ਸਪਰੇਅ ਬਾਰੇ ਪੁੱਛਦੇ, ਉਹਦੇ ਬਾਰੇ ਕੱਲ੍ਹ ਆਪਾਂ ਜਿਹੜੀ ਵੀਡੀਓ ਡਿਟੇਲ 'ਚ ਅਪਲੋਡ ਕੀਤੀ ਸੀ ਕਿ ਦੇਖਭਾਲ ਆਪਾਂ ਇਸ ਸਮੇਂ ਕਣਕ ਦੀ ਫਸਲ ਦੀ ਕਿਸ ਤਰ੍ਹਾਂ ਕਰਨੀ ਹੈ। ਟਾਵਾਂ ਟਾਵਾਂ ਸਵਾਲ ਆਇਆ ਸੀਗਾ ਕਿ ਪਾਣੀ ਲਾਉਣ ਬਾਰੇ, ਕਿਉਂਕਿ ਕਈ ਥਾਵਾਂ ਦੇ ਉੱਤੇ ਮੀਂਹ ਚੰਗਾ ਪੈ ਗਿਆ, ਕਈ ਥਾਵਾਂ 'ਤੇ ਨਹੀਂ ਪਿਆ, ਕਈ ਥਾਵਾਂ ਦੇ ਉੱਤੇ ਸੁੱਕੀ ਗੜੇਮਾਰੀ ਹੋਈ ਆ, ਪਰ ਟੈਂਪਰੇਚਰ ਡਾਊਨ ਆ ਗਿਆ। ਟੈਂਪਰੇਚਰ ਡਾਊਨ ਆਉਣ ਦੇ ਨਾਲ ਇਹਦਾ ਪੋਜ਼ੀਟਿਵ ਇਫੈਕਟ ਕਣਕ ਦੀ ਫਸਲ 'ਤੇ, ਹੋਰ ਫਸਲਾਂ 'ਤੇ ਵਧੀਆ ਰਹੂਗਾ, ਜਿੱਥੇ ਜਿਹੜੀ ਗੜੇਮਾਰੀ ਨਾਲ ਕਣਕ ਖਰਾਬ ਹੋਈ ਹੈ ਉਹਨੂੰ ਛੱਡ ਕੇ, ਕਿਉਂਕਿ ਗੜੇਮਾਰੀ ਨਾਲ ਜਿਹੜੀ ਫਸਲ ਪ੍ਰਭਾਵਿਤ ਹੋਈ ਹੈ ਉਹਦਾ ਝਾੜ 'ਤੇ ਸਾਰਾ ਲੱਗ ਸਕਦਾ, ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿੱਥੇ ਮੈਂ ਕੱਲ੍ਹ ਜਿਵੇਂ ਤੁਹਾਡੇ ਨਾਲ ਜ਼ਿਕਰ ਕਰ ਰਿਹਾ ਸੀ ਕਿ ਜਿਵੇਂ ਬੱਲੀ 'ਚੋਂ ਇੱਕ ਦੋ ਦਾਣੇ ਨਿਕਲ ਗਏ, ਕੋਈ ਗੜਾ ਵੱਜ ਗਿਆ ਅਤੇ ਬਾਕੀ ਦਾਣੇ ਸਹੀ ਸਲਾਮਤ ਹੈ, ਤਾਂ ਉਹਦੇ ਵਿੱਚ ਫਸਲ 'ਚ ਇਲਾਸਟੀਸਿਟੀ ਹੁੰਦੀ ਕਿ ਉਹ ਦਾਣੇ ਦਾ ਉਹਦਾ ਵਜ਼ਨ ਆ ਜਿਹੜਾ ਉਹ ਕਵਰ ਕਰ ਲਵੇ। ਉਹਦੇ ਵਾਸਤੇ ਐਨ ਪੀ ਕੇ ਜਾਂ ਕੋਈ ਸਪਰੇਅ ਜ਼ਰੂਰਤ ਅਨੁਸਾਰ, ਉਹਦੇ ਬਾਰੇ ਮੈਂ ਗੱਲ ਕੀਤੀ ਸੀ, ਉਹ ਵੀਡੀਓ ਤੁਸੀਂ ਦੇਖ ਸਕਦੇ ਹੋ। ਪਾਣੀ ਬਾਰੇ ਕਿਸਾਨ ਵੀਰੋ ਜ਼ਰੂਰੀ ਜਿਹੜਾ ਨੁਕਤਾ ਇਹ ਹੈ ਕਿ ਪਹਿਲਾਂ ਵੀ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਰਹੇ ਹਾਂ। ਇਸ ਵਾਰ ਮੌਸਮ ਆ ਜਿਹੜਾ, ਪਿਛਲੀ ਵਾਰ ਥੋੜ੍ਹੇ ਇੱਦੋਂ ਲੇਟ ਮੀਂਹ ਜਾਂ ਜਿਹੜਾ ਹਨੇਰੀ ਝੱਖੜ ਵਗੈਰਾ ਦੀ ਸਮੱਸਿਆ ਆਈ ਸੀ, ਇਸ ਵਾਰ ਥੋੜ੍ਹਾ ਜਿਹਾ ਮਾਰਚ ਦੇ ਅਗੇ ਅੱਗੇ ਮਤਲਬ ਸ਼ੁਰੂ ਦੇ ਵਿੱਚ ਹੀ ਆ ਗਈ ਹੈ। ਤਾਂ ਪਾਣੀ ਜਿਹੜਾ ਲਾਉਣਾ ਹੁੰਦਾ ਆਪਾਂ ਆਖਰੀ ਪਾਣੀ, ਉਹ ਜ਼ਰੂਰਤ ਤਾਂ ਪੈਂਦੀ ਹੁੰਦੀ ਹੈ ਕਿ ਜਿਹੜਾ ਤ ਜਦੋਂ ਦਾਣੇ ਪੈਣ ਵੇਲੇ ਤਾਪਮਾਨ ਵੱਧ ਰਿਹਾ ਹੁੰਦਾ, ਤਾਂ ਉਹ ਤੋਂ ਬਚਾਉਣ ਵਾਸਤੇ ਮਤਲਬ ਫਸਲ ਨੂੰ ਰੈਗੂਲਰ ਜਿਹੜਾ ਮੋਇਸਚਰ ਮਿਲਦਾ ਰਹੇ। ਇਸ ਵਾਰ ਜਿਹੜਾ ਮੌਸਮ ਆ ਜਿਹੜਾ ਠੰਡਾ ਹੋ ਗਿਆ ਪੂਰਾ, ਅਤੇ ਕਈ ਥਾਵਾਂ 'ਤੇ ਮੀਂਹ ਇੰਨਾ ਚੰਗਾ ਪੈ ਗਿਆ ਕਿ ਮੇਰਾ ਖਿਆਲ ਵੀ ਕਈ ਕਿਸਾਨ ਵੀਰਾਂ ਨਾਲ ਮੇਰੀ ਗੱਲ ਹੋਈ ਹੈ ਕਿ ਲੱਗਦਾ ਦਸ ਪੰਦਰਾਂ ਦਿਨ ਤਾਂ ਉੱਪਰੋਂ ਖੇਤ ਪੂਰਾ ਗਿੱਲਾ ਰਹੂਗਾ, ਪੂਰੀ ਗਿੱਲ ਰਹੂ। ਅਤੇ ਅੱਜ ਜੇ ਆਪਾਂ ਮੰਨ ਕੇ ਚੱਲੀਏ ਕਿ ਹੁਣ ਛੇ ਮਾਰਚ ਹੈ, ਤਾਂ ਜੇ ਦਸ ਬਾਰਾਂ ਦਿਨ ਉਹ ਗਿੱਲ ਹੀ ਨਹੀਂ, ਉੱਪਰੋਂ ਹੀ ਨਹੀਂ ਗਵਾਉਂਦਾ ਗਿੱਲ, ਕਿਉਂਕਿ ਜੇ ਉੱਪਰੋਂ ਥੋੜ੍ਹਾ ਥੋੜ੍ਹਾ ਚਿੱਟਾ ਹੋਣ ਲੱਗਦਾ ਵਾਹਣ, ਤਾਂ ਫਿਰ ਵੀ ਥੱਲੇ ਤੱਕ ਗਿੱਲ ਜਿਹੜੀ ਹੈਗੀ ਜਾਂਦੇ ਜਾਂਦੇ ਪੰਜ ਸੱਤ ਦਿਨ, ਦਸ ਦਿਨ ਵੀ ਲੱਗ ਜਾਂਦੇ ਜੇ ਉੱਚ ਤਾਪਮਾਨ ਰਵੇ, ਕਿਉਂਕਿ ਆਪਾਂ ਬਾਹਲਾ ਖੇਤ ਖੁਸ਼ਕ ਨਹੀਂ ਹੋਣ ਦੇਣਾ ਹੁੰਦਾ। ਇਹ ਪਾਣੀ ਬਾਰੇ ਇਹ ਜਿਹੜੇ ਜ਼ਰੂਰੀ ਨੁਕਤਾ ਹੀ ਹੈ। ਕਣਕ ਦੇ ਵਿੱਚ ਜੇ ਪਾਣੀ ਆਪਾਂ ਲਾਉਣਾ ਤਾਂ ਲਾਸਟ ਪਾਣੀ ਲਾਉਣ ਤੱਕ ਆਪਾਂ ਥੋੜ੍ਹਾ ਜਿਹਾ ਗਿੱਲੇ ਨੱਕੇ ਪਾਣੀ ਮੋੜਦੇ ਰਹਿਣਾ ਹੁੰਦਾ। ਤਾਂ ਇਸ ਵਾਰ ਜਿਹੜਾ ਮੌਸਮ, ਕਿਉਂਕਿ ਅੱਗੇ ਵੀ ਮੌਸਮ ਹੋਰ ਥੋੜ੍ਹਾ ਬਹੁਤਾ ਖਰਾਬ ਹੋਣ ਦੇ ਆਸਾਰ ਆ, ਵੈਸੇ ਤਾਂ ਪਰਮਾਤਮਾ ਵੱਲੋਂ ਕਿਰਪਾ ਰਹੇ ਤਾਂ ਠੀਕ ਹੈ, ਕਿਉਂਕਿ ਕਈ ਵਾਰ ਗੜੇਮਾਰੀ ਵਗੈਰਾ ਫਿਰ ਹੁੰਦੀ ਹੈ ਤਾਂ ਫਸਲ ਖਰਾਬ ਹੋ ਸਕਦੀ ਹੈ, ਪਰ ਜਿੱਥੇ ਲੱਗਦਾ ਕਿ ਬਹੁਤ ਚੰਗਾ ਮੀਂਹ ਪੈ ਗਿਆ ਤਾਂ ਉੱਥੇ ਹੋ ਸਕਦਾ ਪਾਣੀ ਸਕਿੱਪ ਹੋ ਜਾਏ, ਕਿਉਂਕਿ ਸਮੇਂ ਸਿਰ ਬੀਜੀ ਕਣਕ ਨੂੰ ਆਪਾਂ ਮਾਰਚ ਦੇ ਅਖੀਰ 'ਚ ਲਾਸਟ ਪਾਣੀ, ਮਾਰਚ ਦੇ ਅਖੀਰਲੇ ਹਫ਼ਤੇ ਲਾਸਟ ਪਾਣੀ ਲਾ ਦੇਣਾ ਹੁੰਦਾ। ਅਤੇ ਜੇ ਟੈਂਪਰੇਚਰ ਵੀ ਡਾਊਨ ਆ ਗਿਆ, ਮੀਂਹ ਵੀ ਪੈ ਗਿਆ, ਤਾਂ ਫਿਰ ਮੇਰਾ ਖਿਆਲ ਵੀ ਹੋ ਸਕਦਾ ਜ਼ਰੂਰਤ ਨਾ ਪਵੇ। ਜੇ ਜ਼ਰੂਰਤ ਹੋਊਗੀ ਕੋਈ ਆਪਾਂ ਨੂੰ ਜਿਹੜਾ ਹੈਗਾ ਖੇਤ ਫੀਲਡ ਆਪਾਂ ਵਿਜ਼ਿਟ ਕਰਦੇ ਰਹਿੰਦੇ, ਜ਼ਰੂਰਤ ਹੋਈ ਤਾਂ ਜਾਣਕਾਰੀ ਸਾਂਝੀ ਕਰਾਂਗੇ। ਜਿਹੜੀ ਪੰਜ ਦਸੰਬਰ ਤੋਂ ਬਾਅਦ ਬੀਜੀ ਕਣਕ ਆ, ਉਹਦੇ ਵਿੱਚ ਆਪਾਂ ਦਸ ਅਪ੍ਰੈਲ ਤੱਕ ਵੀ ਪਾਣੀ ਜਿਹੜਾ ਲਾਸਟ ਆ ਉਹ ਲਾ ਸਕਦੇ ਹਾਂ।
ਬਾਕੀ ਜਿਹੜਾ ਇਹ ਨਿਰਭਰ ਕਰੂਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਟੈਂਪਰੇਚਰ ਕਿਸ ਤਰ੍ਹਾਂ ਦਾ ਰਹਿੰਦਾ, ਮੌਸਮ ਕਿਸ ਪਾਸੇ ਕਰਵਟ ਲੈਂਦਾ, ਕਿਉਂਕਿ ਇਸ ਸਮੇਂ ਤਾਂ ਜਿਹੜੀ ਪੂਰੀ ਠੰਡਕ ਆ, ਪੂਰੀ ਠੰਡ ਆ। ਅਤੇ ਪੋਜ਼ੀਟਿਵ ਇਫੈਕਟ ਇਹ ਹੋਊਗਾ ਕਿ ਕਣਕ ਦਾ ਮੇਰਾ ਖਿਆਲ ਵੀ ਜੇ ਪੂਰਾ ਗਰਮੈਸ਼ ਹੋ ਜੇ, ਉਹਦੇ ਨਾਲ ਦੋ ਚਾਰ ਮਣ ਝਾੜ ਦਾ ਐਵੇਂ ਹੀ ਫਰਕ ਪੈ ਜਾਂਦਾ ਹੁੰਦਾ। ਅਤੇ ਜੇ ਆਹ ਟੈਂਪਰੇਚਰ ਇਸੇ ਤਰ੍ਹਾਂ ਜਾਂਦਾ ਰਿਹਾ ਤਾਂ ਟ ਦਾਣਾ ਜਿਹੜਾ ਹੌਲੀ ਹੌਲੀ ਪੱਕਦਾ, ਤਾਂ ਬਹੁਤ ਚੰਗਾ ਜਿਹੜਾ ਅਸਰ ਆ ਉਹ ਝਾੜ 'ਤੇ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।